ਪਿਆਰੇ ਬੱਚਿਓ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਪਾਠ ਆਪਣਾ ਹੈਗਾ ਜਿਹੜਾ ਗੁਬਾਰੇ। ਪਾਠ ਦਾ ਨਾਮ ਹੈਗਾ ਗੁਬਾਰੇ। ਪਾਠ ਨੰਬਰ ਹੈਗਾ ਆਪਣਾ ਇਹ ਜਮਾਤ ਤੀਜੀ ਦਾ ਪੰਜਵਾਂ। ਇਹਦਾ ਅੱਜ ਆਪਾਂ ਪਿਛਲਾ ਅਭਿਆਸ ਕਾਰਜ ਕਰਾਂਗੇ। ਦੇਖੋ, ਜਿਹੜਾ ਪਹਿਲਾ ਪ੍ਰਸ਼ਨ ਹੈ, ਉਹਦਾ ਜਿਹੜਾ ਊੜਾ ਭਾਗ ਹੈ ਉਹ ਦੇਖੋ, ਜਨਮ ਦਿਨ ਕਿਸ ਦਾ ਸੀ? ਤਾਂ ਇੱਥੇ ਜਿਹੜਾ ਉੱਤਰ ਹੈਗਾ ਆਪਣਾ ਆਊਗਾ ਦੂਜੀ ਆਪਸ਼ਨ, ਜੱਸੂ ਦਾ। ਠੀਕ ਹੈ, ਜੱਸੂ ਦਾ ਸਾਹਮਣੇ ਜਿਹੜਾ ਆਪਣਾ ਬਾਕਸ ਬਣਿਆ ਹੋਇਆ ਇੱਕ, ਉਹਦੇ ਵਿੱਚ ਆਪਾਂ ਟਿਕ ਲਗਾਵਾਂਗੇ। ਅੱਗੇ ਐੜਾ ਪ੍ਰਸ਼ਨ ਹੈ, ਘਰ ਵਿੱਚ ਜਨਮ ਦਿਨ ਦੀ ਪਾਰਟੀ ਕਦੋਂ ਸੀ? ਤੇ ਇਹਦਾ ਆਨਸਰ ਹੈ ਜਿਹੜਾ, ਇਹਦਾ ਉੱਤਰ ਹੈ ਜਿਹੜਾ ਪਹਿਲਾ ਆਊਗਾ, ਪਹਿਲੀ ਆਪਸ਼ਨ, ਸ਼ਾਮ ਨੂੰ। ਠੀਕ ਹੈ, ਅੱਗੇ ਈੜੀ ਪ੍ਰਸ਼ਨ, ਦੀਦੀ ਕੀ ਕੰਮ ਕਰ ਰਹੀ ਸੀ? ਤਾਂ ਆਪਾਂ ਪਾਠ ਪੜ੍ਹਿਆ, ਦੇਖੋ ਉਹਦੇ ਵਿੱਚ ਆਪਾਂ ਕੀ ਪੜ੍ਹਿਆ ਸੀ ਕਿ ਦੀਦੀ ਸਜਾਵਟ ਦਾ ਕੰਮ ਕਰ ਰਹੀ ਸੀ, ਹੈ ਨਾ? ਤਾਂ ਇਹਦਾ ਜਿਹੜਾ ਉੱਤਰ ਹੈ ਇਹ ਆਊ ਪਹਿਲੀ ਆਪਸ਼ਨ, ਸਜਾਵਟ ਦਾ। ਅੱਗੇ ਸੱਸਾ ਪ੍ਰਸ਼ਨ, ਜੱਸੂ ਆਪਣੇ ਦੋਸਤਾਂ ਨਾਲ ਕਿੱਥੇ ਖੇਡ ਰਿਹਾ ਸੀ? ਤਾਂ ਇਹਦਾ ਉੱਤਰ ਆਪਾਂ ਲਿਖਾਂਗੇ ਦੂਜਾ, ਬਰਾਂਡੇ ਵਿੱਚ। ਅੱਗੇ ਹੈਗਾ ਹਾਹਾ, ਮੇਜ਼ ਉੱਪਰ ਕੀ ਪਏ ਸਨ? ਤਾਂ ਇਹਦਾ ਜਿਹੜਾ ਉੱਤਰ ਹੈ ਉਹ ਪਹਿਲੀ ਆਪਸ਼ਨ, ਗੁਬਾਰੇ। ਅੱਗੇ ਕੱਕਾ ਪ੍ਰਸ਼ਨ, ਗੁਬਾਰੇ ਫੁਲਾਉਣ ਲਈ ਕੌਣ ਦੌੜ ਪਏ? ਤਾਂ ਦੇਖੋ ਕਿਹਨੇ ਕਿਹਨੇ ਗੁਬਾਰੇ ਫੁਲਾਏ ਸੀਗੇ? ਜੱਸੂ ਅਤੇ ਉਸਦੇ ਦੋਸਤ ਨੇ। ਠੀਕ ਹੈ, ਇਹ ਦੂਜੀ ਆਪਸ਼ਨ ਆਊਗੀ। ਅੱਗੇ ਹੈਗਾ ਖੱਖਾ ਪ੍ਰਸ਼ਨ, ਮਿੰਨੀ ਨੇ ਕਿਹੜੇ ਰੰਗ ਦਾ ਗੁਬਾਰਾ ਫੁਲਾਇਆ? ਤਾਂ ਮਿੰਨੀ ਨੇ ਦੇਖੋ ਕਿਹੜੇ ਰੰਗ ਦਾ ਗੁਬਾਰਾ ਫੁਲਾਇਆ ਸੀ? ਪੀਲੇ ਰੰਗ ਦਾ। ਤੇ ਇਹ ਆਊਗੀ ਦੂਜੀ ਆਪਸ਼ਨ। ਠੀਕ ਹੈ, ਇਹ ਸੀ ਆਪਣਾ ਪਹਿਲੇ ਪ੍ਰਸ਼ਨ ਦੇ ਜਿਹੜੇ ਸਾਰੇ ਪਾਰਟ ਸੀਗੇ, ਊੜਾ ਐੜਾ ਈੜੀ ਸੱਸਾ ਹਾਹਾ ਕੱਕਾ। ਇਹ ਆਪਾਂ ਸਾਰੇ ਇਹਨਾਂ ਦੇ ਆਨਸਰ ਦੇਖੋ ਆਹ ਟਿਕ ਕੀਤੇ ਹੋਏ ਆ। ਅੱਗੇ ਜਿਹੜਾ ਪ੍ਰਸ਼ਨ ਹੈ, ਦੂਜਾ ਪ੍ਰਸ਼ਨ, ਇਹਦਾ ਊੜਾ, ਇਹ ਜ਼ੁਬਾਨੀ ਪ੍ਰਸ਼ਨ ਹੈ, ਇਹ ਕਾਪੀ ਤੇ ਨਹੀਂ ਲਿਖਦੇ ਹੁੰਦੇ, ਇਹ ਆਪਾਂ ਵੈਸੇ ਕਰਦੇ ਹੁੰਦੇ ਆ ਕਲਾਸ 'ਚ। ਕੀ ਤੁਸੀਂ ਕਦੇ ਗੁਬਾਰੇ ਫੁਲਾਏ ਹਨ? ਤਾਂ ਸਭ ਨੇ ਗੁਬਾਰੇ ਦੇਖੋ ਫੁਲਾਈ ਹੈ, ਤਾਂ ਇਹਦਾ ਉੱਤਰ ਆਪਾਂ ਲਿਖਾਂਗੇ ਹਾਂ। ਅੱਗੇ ਹੈਗਾ, ਤੁਹਾਡਾ ਜਨਮ ਦਿਨ ਕਦੋਂ ਹੁੰਦਾ ਹੈ? ਤਾਂ ਪਿਆਰੇ ਬੱਚਿਓ ਦੇਖੋ ਤੁਹਾਡਾ ਜਨਮ ਦਿਨ ਕਿਹੜੀ ਤਰੀਕ ਨੂੰ ਹੁੰਦਾ ਹੈ, ਹਨਾ? ਤਾਂ ਤੁਸੀਂ ਉਹ ਤਰੀਕ ਇਹਦੇ ਸਾਹਮਣੇ ਲਿਖ ਸਕਦੇ ਹੋ। ਅੱਗੇ ਈੜੀ ਪ੍ਰਸ਼ਨ, ਤੁਹਾਨੂੰ ਕਿਹੜੇ ਰੰਗ ਦੇ ਗੁਬਾਰੇ ਪਸੰਦ ਹਨ? ਤਾਂ ਦੇਖੋ ਸਾਰਿਆਂ ਨੂੰ ਅੱਡ ਅੱਡ ਕਲਰ ਦੇ, ਹੈ ਨਾ, ਅੱਡ ਅੱਡ ਰੰਗਾਂ ਦੇ ਗੁਬਾਰੇ ਪਸੰਦ ਹੋਣਗੇ। ਤਾਂ ਤੁਸੀਂ ਕੋਈ ਵੀ ਰੰਗ ਦਾ, ਜਿਹੜਾ ਵੀ ਤੁਹਾਡਾ ਮਨਪਸੰਦ ਰੰਗ ਹੈ, ਉਸ ਰੰਗ ਦਾ ਗੁਬਾਰਾ ਜਿਹੜਾ ਹੈਗਾ ਉਹਦਾ ਨਾਮ ਤੁਸੀਂ ਇੱਥੇ ਲਿਖ ਸਕਦੇ ਹੋ, ਜਿਹੜੇ ਵੀ ਰੰਗ ਦਾ, ਪੀਲੇ, ਲਾਲ, ਹਰੇ, ਹੈ ਨਾ, ਕੋਈ ਵੀ। ਅੱਗੇ ਹੈਗੇ ਆਪਣੇ ਪ੍ਰਸ਼ਨ ਉੱਤਰ, ਇਹ ਆਪਾਂ ਕਾਪੀ ਤੇ ਲਿਖਦੇ ਹੁੰਦੇ ਹਾਂ। ਦੇਖੋ ਪਹਿਲਾ ਪ੍ਰਸ਼ਨ ਹੈ, ਜੱਸੂ ਨੇ ਜਨਮ ਦਿਨ ਦੀ ਪਾਰਟੀ ਕਿੱਥੇ ਰੱਖੀ ਸੀ? ਤਾਂ ਆਪਾਂ ਦੇਖੋ ਪਾਠ ਪੜ੍ਹਿਆ, ਤਾਂ ਆਪਾਂ ਉਹਦੇ 'ਚ ਕੀ ਪੜ੍ਹਿਆ ਕਿ ਜੱਸੂ ਨੇ ਜਨਮ ਦਿਨ ਦੀ ਪਾਰਟੀ ਘਰ ਵਿੱਚ ਰੱਖੀ ਹੋਈ ਸੀ। ਠੀਕ ਹੈ, ਅੱਗੇ ਹੈਗਾ ਐੜਾ, ਜੱਸੂ ਦੇ ਮੰਮੀ ਰਸੋਈ ਵਿੱਚ ਕੀ ਕਰ ਰਹੇ ਸਨ? ਤਾਂ ਇਹਦਾ ਉੱਤਰ ਆਪਾਂ ਕੀ ਲਿਖਾਂਗੇ? ਜੱਸੂ ਦੇ ਮੰਮੀ ਰਸੋਈ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾ ਰਹੇ ਸਨ।
ਅੱਗੇ ਹੈਗਾ ਈੜੀ ਪ੍ਰਸ਼ਨ, ਬਰਾਂਡੇ ਵਿੱਚ ਜੱਸੂ ਕਿਸ ਨਾਲ ਖੇਡ ਰਿਹਾ ਸੀ? ਤਾਂ ਇਹਦਾ ਉੱਤਰ ਆਊਗਾ, ਬਰਾਂਡੇ ਵਿੱਚ ਜੱਸੂ ਆਪਣੇ ਸਾਰੇ ਦੋਸਤਾਂ ਨਾਲ ਖੇਡ ਰਿਹਾ ਸੀ। ਅੱਗੇ ਸੱਸਾ ਪ੍ਰਸ਼ਨ, ਬਾਜ਼ਾਰੋਂ ਕੇਕ ਕੌਣ ਲਿਆਇਆ ਸੀ? ਤਾਂ ਦੇਖੋ, ਬਾਜ਼ਾਰੋਂ ਕੇਕ ਕੌਣ ਲਿਆਇਆ ਸੀ? ਬਾਜ਼ਾਰੋਂ ਕੇਕ ਪਾਪਾ ਲਿਆਏ ਸੀ, ਇਹ ਵੀ ਲਿਖ ਸਕਦੇ ਹਾਂ, ਜਾਂ ਇਹ ਵੀ ਲਿਖ ਸਕਦੇ ਹਾਂ, ਬਾਜ਼ਾਰੋਂ ਕੇਕ ਜੱਸੂ ਦੇ ਪਾਪਾ ਲਿਆਏ ਸੀ। ਠੀਕ ਹੈ, ਦੋਨੋਂ ਉੱਤਰ ਸਹੀ ਹੈ। ਅੱਗੇ ਹਾਹਾ, ਗੁਬਾਰੇ ਕਿੱਥੇ ਪਏ ਹੋਏ ਸਨ? ਤਾਂ ਇਹਦਾ ਉੱਤਰ ਆਪਾਂ ਲਿਖਾਂਗੇ ਕਿ ਗੁਬਾਰੇ ਮੇਜ਼ ਤੇ ਪਏ ਹੋਏ ਸਨ। ਠੀਕ ਹੈ। ਅੱਗੇ ਹੈਗਾ ਕੱਕਾ ਪ੍ਰਸ਼ਨ, ਰਿੰਕੂ ਨੇ ਕਿਹੜੇ ਰੰਗ ਦਾ ਗੁਬਾਰਾ ਫੁਲਾਇਆ? ਤਾਂ ਦੇਖੋ, ਰਿੰਕੂ ਨੇ ਕਿਹੜੇ ਰੰਗ ਦਾ ਗੁਬਾਰਾ ਫੁਲਾਇਆ ਸੀ? ਰਿੰਕੂ ਨੇ ਹਰੇ ਰੰਗ ਦਾ ਗੁਬਾਰਾ ਫੁਲਾਇਆ। ਅੱਗੇ ਟੌਮੀ ਡਰ ਕੇ ਕੀ ਕਰਨ ਲੱਗਾ? ਟੌਮੀ ਦੇਖੋ ਕੁੱਤੇ ਦਾ ਨਾਮ ਸੀਗਾ, ਹੈ ਨਾ? ਤਾਂ ਉਹ ਜਦੋਂ ਡਰ ਗਿਆ ਸੀ ਤਾਂ ਉਹ ਡਰ ਕੇ ਕੀ ਕਰਨ ਲੱਗਾ ਸੀ? ਬਊ ਬਊ। ਠੀਕ ਹੈ, ਬੱਬਾ ਊੜੇ ਦਲੈਂਕੜ ਉੱਤੇ ਬਿੰਦੀ। ਠੀਕ ਹੈ, ਬਊ ਬਊ ਕਰਨ ਲੱਗਾ। ਸੋ ਇਹ ਸੀਗੇ ਪ੍ਰਸ਼ਨ ਉੱਤਰ ਸਾਰੇ। ਦੇਖੋ, ਮੈਂ ਇੱਕ ਵਾਰ ਦੁਬਾਰਾ ਤੁਹਾਨੂੰ ਦਿਖਾ ਦਿੰਨੀ ਆ। ਅਗਲਾ ਜਿਹੜਾ ਪ੍ਰਸ਼ਨ ਆਪਣਾ ਚੌਥਾ ਪ੍ਰਸ਼ਨ, ਖਾਲੀ ਥਾਵਾਂ। ਠੀਕ ਹੈ, ਇਹਦੇ ਵਿੱਚ ਊੜਾ ਜਿਹੜਾ ਹੈਗਾ, ਅੱਜ ਡੈਸ਼ ਦਾ ਜਨਮ ਦਿਨ ਸੀ। ਤਾਂ ਦੇਖੋ, ਆਪਾਂ ਪਾਠ ਪੜ੍ਹਿਆ ਤੇ ਆਪਾਂ ਕੀ ਦੇਖਿਆ ਕਿ ਉੱਥੇ ਕਿਹਦਾ ਜਨਮ ਦਿਨ ਸੀ? ਜੱਸੂ ਦਾ। ਤਾਂ ਇਹਦਾ ਉੱਤਰ ਆਪਾਂ ਜੱਸੂ ਲਿਖਾਂਗੇ। ਆ ਦੇਖੋ, ਇੱਧਰ ਆਪਸ਼ਨਾਂ ਵੀ ਦਿੱਤੀਆਂ ਹੋਈਆਂ ਦੋ ਦੋ, ਹਨਾ? ਦੋਨਾਂ ਚੋਂ ਆਪਾਂ ਇੱਕ ਆਪਸ਼ਨ ਹੈ ਜਿਹੜੀ ਉਹ ਦੇਖਣੀ ਹੈ ਵੀ ਕਿਹੜੀ ਸਹੀ ਹੈ ਇਹਦੇ ਵਿੱਚ, ਤੇ ਉਹੀ ਉੱਤਰ ਲਿਖਾਂਗੇ ਆਪਾਂ। ਅੱਗੇ ਐੜਾ, ਡੈਸ਼ ਰਸੋਈ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾ ਰਹੇ ਸਨ। ਤਾਂ ਕੌਣ ਬਣਾ ਰਹੇ ਸੀ? ਦੇਖੋ, ਰਸੋਈ ਵਿੱਚ ਮੰਮੀ ਰਸੋਈ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾ ਰਹੇ ਸਨ, ਹਨਾ? ਅੱਗੇ ਹੈਗਾ ਈੜੀ, ਪਾਪਾ ਬਾਜ਼ਾਰ ਤੋਂ ਡੈਸ਼ ਲਿਆਏ ਸਨ। ਤਾਂ ਦੇਖੋ, ਇਹਦਾ ਉੱਤਰ ਆਊਗਾ ਕੇਕ। ਅੱਗੇ ਸੱਸਾ, ਇਹ ਮੇਜ਼ ਤੇ ਗੁਬਾਰੇ ਪਏ ਨੇ, ਇਹਨਾਂ ਨੂੰ ਡੈਸ਼। ਤਾਂ ਇਹ ਦੋ ਆਪਸ਼ਨਾਂ ਦਿੱਤੀਆਂ ਆਪਾਂ ਨੂੰ, ਬਾਹਰ ਸੁੱਟ ਦਿਓ, ਆ ਕੇ ਫੁਲਾ ਦਿਓ, ਹਨਾ? ਤਾਂ ਆਪਾਂ ਪੜ੍ਹਿਆ, ਦੇਖੋ ਇੱਥੇ ਫਿਰ ਕੀ ਆਊਗਾ, ਕਿਹੜੀ ਆਪਸ਼ਨ ਆਊਗੀ? ਆ ਕੇ ਫੁਲਾ ਦਿਓ। ਅੱਗੇ ਸ਼ੰਮੀ ਨੇ ਡੈਸ਼ ਰੰਗ ਦਾ ਗੁਬਾਰਾ ਫੁਲਾਇਆ। ਤਾਂ ਦੇਖੋ, ਸ਼ੰਮੀ ਨੇ ਨੀਲੇ ਰੰਗ ਦਾ ਗੁਬਾਰਾ ਫੁਲਾਇਆ। ਪਹਿਲਾਂ ਆਪਾਂ ਆਪਸ਼ਨਾਂ ਦੇ ਵਿੱਚੋਂ ਆਪਾਂ ਚੂਜ਼ ਕਰ ਲਾਂਗੇ, ਚੁਣ ਲਾਂਗੇ ਕਿ ਕਿਹੜੀ ਆਪਸ਼ਨ ਸਹੀ ਹੈ, ਟਿਕ ਲਗਾ ਲਾਂਗੇ। ਉਸ ਤੋਂ ਬਾਅਦ ਆਪਾਂ ਇੱਥੇ ਉੱਥੋਂ ਦੇਖ ਕੇ ਵੀ ਕਿਹੜੀ ਆਪਸ਼ਨ ਤੇ ਆਪਾਂ ਸਹੀ ਟਿਕ ਕੀਤਾ, ਫਿਰ ਉੱਥੋਂ ਚੱਕ ਕੇ ਸ਼ਬਦ ਆਪਾਂ ਖਾਲੀ ਥਾਂ ਦੇ ਵਿੱਚ ਲਿਖ ਦਾਂਗੇ। ਠੀਕ ਹੈ, ਇਹ ਸੀ ਆਪਣਾ ਚੌਥਾ ਪ੍ਰਸ਼ਨ। ਹੁਣ ਅਗਲੇ ਪੇਜ ਤੇ ਆ ਜਾਓ। ਅਗਲੇ ਪੇਜ ਤੇ ਜਿਹੜੀ ਅਗਲੀ ਖਾਲੀ ਥਾਂ ਹੈ, ਕੱਕਾ, ਡੈਸ਼ ਲਾਲ ਰੰਗ ਦਾ ਗੁਬਾਰਾ ਫੁਲਾਉਣ ਲੱਗਾ। ਤਾਂ ਦੇਖੋ, ਕੌਣ ਫੁਲਾਉਣ ਲੱਗਾ ਸੀ ਲਾਲ ਰੰਗ ਦਾ ਗੁਬਾਰਾ? ਜੱਸੂ। ਤਾਂ ਇਹਦਾ ਉੱਤਰ ਆਊਗਾ ਜੱਸੂ। ਅੱਗੇ ਖੱਖਾ, ਜੱਸੂ ਨੇ ਜ਼ੋਰ ਨਾਲ ਡੈਸ਼ ਮਾਰੀ। ਕੀ ਮਾਰੀ ਸੀ? ਫੂਕ, ਹਨਾ? ਜਦੋਂ ਜੱਸੂ ਨੇ ਲਾਲ ਰੰਗ ਦਾ ਗੁਬਾਰਾ ਫੁਲਾਇਆ ਤਾਂ ਉਹਨੇ ਬਹੁਤ ਜ਼ਿਆਦਾ ਫੂਕ ਉਹਦੇ 'ਚ ਭਰਤੀ, ਤਾਂ ਉਹ ਫਿਰ ਫਟ ਗਿਆ ਸੀ ਗੁਬਾਰਾ, ਹਨਾ? ਤਾਂ ਇੱਥੇ ਆਪਾਂ ਇਹਦਾ ਉੱਤਰ ਆਊਗਾ ਫੂਕ, ਹਨਾ? ਅੱਗੇ ਪੰਜਵਾਂ ਪ੍ਰਸ਼ਨ, ਸਹੀ ਗਲਤ।
ਕੱਲ੍ਹ ਜੱਸੂ ਦਾ ਜਨਮ ਦਿਨ ਸੀ। ਤਾਂ ਇਹ ਦੇਖੋ, ਇਹ ਗਲਤ ਹੈ, ਕਿਉਂਕਿ ਜੱਸੂ ਦਾ ਜਨਮ ਦਿਨ ਅੱਜ, ਉਹਦੇ 'ਚ ਆਪਣੇ ਪਾਠ ਦੇ ਵਿੱਚ ਪੜ੍ਹਿਆ, ਉਹਦੇ 'ਚ ਸੀਗਾ ਕਿ ਅੱਜ ਜੱਸੂ ਦਾ ਜਨਮ ਦਿਨ ਸੀ, ਹੈ ਨਾ? ਤਾਂ ਇੱਥੇ ਕੱਲ੍ਹ ਲਿਖਿਆ, ਤਾਂ ਇਹ ਗਲਤ ਹੈ। ਅੱਗੇ ਐੜਾ, ਮੰਮੀ ਸਜਾਵਟ ਕਰ ਰਹੇ ਸਨ। ਤਾਂ ਇਹ ਵੀ ਗਲਤ ਹੈ। ਮੰਮੀ ਤਾਂ ਦੇਖੋ ਰਸੋਈ ਦਾ ਕੰਮ ਕਰ ਰਹੇ ਸੀ, ਰਸੋਈ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾ ਰਹੇ ਸੀ। ਅੱਗੇ ਈੜੀ, ਪਾਪਾ ਬਾਜ਼ਾਰੋਂ ਗੁਬਾਰੇ ਲਿਆਏ ਸਨ। ਤਾਂ ਦੇਖੋ, ਇਹ ਵੀ ਗਲਤ ਹੈ। ਪਾਪਾ ਤਾਂ ਬਾਜ਼ਾਰੋਂ ਕੇਕ ਲੈ ਕੇ ਆਏ ਸੀ, ਹੈ ਨਾ? ਸੋ ਇਹ ਵੀ ਗਲਤ ਹੋ ਗਿਆ। ਅੱਗੇ ਸੱਸਾ, ਜੱਸੂ ਲਾਲ ਰੰਗ ਦਾ ਗੁਬਾਰਾ ਫੁਲਾਉਣ ਲੱਗਾ। ਤਾਂ ਦੇਖੋ, ਇਹ ਸਹੀ ਹੈ, ਜੱਸੂ ਨੇ ਲਾਲ ਰੰਗ ਦਾ ਹੀ ਗੁਬਾਰਾ ਫੁਲਾਇਆ ਸੀ। ਅੱਗੇ, ਸਭ ਉੱਚੀ ਉੱਚੀ ਹੱਸਣ ਲੱਗੇ। ਤਾਂ ਇਹ ਵੀ ਦੇਖੋ ਸਹੀ ਹੈ। ਪਾਠ ਦੇ ਅੰਤ ਵਿੱਚ ਆਪਾਂ ਪੜ੍ਹਿਆ ਸੀ, ਜਦੋਂ ਜੱਸੂ ਨੇ ਬਹੁਤ ਸਾਰੀ ਹਵਾ ਜਿਹੜੀ ਹੈ ਉਹ ਲਾਲ ਰੰਗ ਦੇ ਗੁਬਾਰੇ 'ਚ ਭਰਤੀ ਸੀ, ਤਾਂ ਉਹ ਜਦੋਂ ਫਟ ਗਿਆ ਤਾਂ ਸਾਰੇ ਜਿਹੜੇ ਉੱਚੀ ਉੱਚੀ ਹੱਸਣ ਲੱਗ ਪਏ ਸੀ। ਤਾਂ ਇਹ ਦੇਖੋ ਸਹੀ ਹੈ। ਅੱਗੇ, ਟੌਮੀ ਡਰ ਕੇ ਮਿਆਉ ਮਿਆਉ ਕਰਨ ਲੱਗ ਪਿਆ। ਤਾਂ ਦੇਖੋ, ਇਹ ਗਲਤ ਹੈ, ਕਿਉਂਕਿ ਟੌਮੀ ਹੈ ਜਿਹੜਾ ਉਹ ਤਾਂ ਬਊ ਬਊ ਕਰਦਾ ਹੈ, ਹੈ ਨਾ? ਬਊ ਬਊ ਦੀ ਆਵਾਜ਼ ਕੱਢਦਾ ਹੈ। ਤਾਂ ਇੱਥੇ ਇਹਨਾਂ ਨੇ ਮਿਆਉ ਮਿਆਉ ਲਿਖਿਆ, ਜਿਹੜੀ ਮਿਆਉ ਮਿਆਉ ਦੀ ਆਵਾਜ਼ ਆ ਉਹ ਤਾਂ ਬਿੱਲੀ ਕੱਢਦੀ ਆ, ਹੈ ਨਾ? ਤਾਂ ਇਸ ਕਰਕੇ ਗਲਤ ਹੋ ਗਿਆ। ਸੋ ਦੁਬਾਰਾ ਦੇਖ ਲਓ, ਊੜਾ ਗਲਤ ਹੈ, ਐੜਾ ਗਲਤ, ਈੜੀ ਗਲਤ, ਸੱਸਾ ਸਹੀ, ਹਾਹਾ ਸਹੀ ਤੇ ਕੱਕਾ ਗਲਤ, ਠੀਕ ਹੈ। ਅੱਗੇ ਹੈਗਾ ਉਚਿਤ ਮਿਲਾਨ ਕਰੋ, ਛੇਵਾਂ ਪ੍ਰਸ਼ਨ। ਤਾਂ ਦੇਖੋ, ਆਪਾਂ ਧਿਆਨ ਨਾਲ ਦੇਖਣਾ ਹੈ ਕਿ ਕਿਹੜਾ ਸ਼ਬਦ ਕਿਹੜੇ ਸ਼ਬਦ ਦੇ ਨਾਲ ਮੈਚ ਕਰਦਾ ਹੈ, ਕਿਹੜੇ ਨਾਲ ਫਿੱਟ ਬੈਠੂਗਾ, ਹੈ ਨਾ? ਤਾਂ ਊੜਾ ਦੇਖੋ ਮੰਮੀ, ਤਾਂ ਇੱਥੇ ਦੇਖੋ ਰਸੋਈ ਸ਼ਬਦ ਹੈ, ਤਾਂ ਮੰਮੀ ਜਿਹੜਾ ਸ਼ਬਦ ਹੈ ਰਸੋਈ ਦੇ ਨਾਲ ਫਿੱਟ ਬੈਠੂ, ਕਿਉਂਕਿ ਮੰਮੀ ਰਸੋਈ 'ਚ ਕੰਮ ਕਰ ਰਹੇ ਸੀ। ਆਪਾਂ ਇਹਨੂੰ ਐਵੇਂ ਮੈਚ ਵੀ ਕਰ ਸਕਦੇ ਹਾਂ ਤੇ ਇਹਦੇ ਨਾਲ ਨੰਬਰਿੰਗ ਵੀ ਲਿਖ ਸਕਦੇ ਹਾਂ ਆਪਾਂ, ਠੀਕ ਹੈ। ਜਿਵੇਂ ਆਪਾਂ ਰਸੋਈ ਦੇ ਨਾਲ ਊੜਾ ਵੀ ਲਿਖ ਸਕਦੇ ਹਾਂ। ਅੱਗੇ ਐੜਾ ਜੱਸੂ, ਸੋ ਜੱਸੂ ਕਿਹਦੇ ਨਾਲ ਮੈਚ ਕਰੂਗਾ? ਜਨਮ ਦਿਨ, ਇਹਦੇ ਨਾਲ ਤੁਸੀਂ ਐੜਾ ਪਾ ਸਕਦੇ ਹੋ। ਅੱਗੇ ਈੜੀ ਪਾਪਾ, ਸੋ ਪਾਪਾ ਮੈਚ ਕਰੂ ਕੇਕ ਨਾਲ, ਕਿਉਂਕਿ ਪਾਪਾ ਕੇਕ ਲਿਆਏ ਸੀ ਬਾਜ਼ਾਰੋਂ, ਤਾਂ ਇਹਦੇ ਨਾਲ ਈੜੀ ਵੀ ਲਿਖ ਸਕਦੇ ਹੋ। ਅੱਗੇ ਸੱਸਾ ਟੌਮੀ, ਸੋ ਬਊ ਬਊ, ਸੋ ਟੌਮੀ ਦੀ ਆਵਾਜ਼ ਕਿਸ ਤਰ੍ਹਾਂ ਦੀ ਹੁੰਦੀ ਹੈ? ਬਊ ਬਊ ਦੀ, ਸੋ ਇਹਦੇ ਨਾਲ ਤੁਸੀਂ ਸੱਸਾ ਲਿਖ ਸਕਦੇ ਹੋ। ਅੱਗੇ ਹੈਗਾ ਗੁਬਾਰੇ, ਸੋ ਗੁਬਾਰੇ ਕਿਹੜੇ ਸ਼ਬਦ ਨਾਲ ਮੈਚ ਕਰੂਗਾ? ਫੂਕ, ਠੀਕ ਹੈ। ਤਾਂ ਇਹ ਤੁਸੀਂ ਇਸ ਤਰ੍ਹਾਂ ਲਾਈਨਾਂ ਨਾਲ ਮੈਚ ਵੀ ਕਰ ਸਕਦੇ ਹੋ ਤੇ ਤੁਸੀਂ ਨੰਬਰਿੰਗ ਦੇ ਨਾਲ ਵੀ ਮੈਚ ਕਰ ਸਕਦੇ ਹੋ, ਜਿਵੇਂ ਮਰਜ਼ੀ ਕਰ ਸਕਦੇ ਹੋ। ਅੱਗੇ ਸੱਤਵਾਂ ਪ੍ਰਸ਼ਨ, ਲਿੰਗ ਬਦਲੋ, ਠੀਕ ਹੈ। ਤਾਈ ਦਾ ਕੀ ਹੁੰਦਾ? ਦੇਖੋ, ਤਾਇਆ, ਨਾਨੀ, ਨਾਨਾ। ਅੱਗੇ ਭੈਣ, ਭਰਾ। ਦੇਖੋ, ਇਹਦਾ ਭੈਣ ਦਾ ਭਰਾ ਵੀ ਹੋ ਸਕਦਾ ਹੈ, ਭੈਣ ਦਾ ਜੀਜਾ ਵੀ ਹੋ ਸਕਦਾ ਤੇ ਭਣੋਈਆ ਵੀ ਹੋ ਸਕਦਾ ਹੈ, ਠੀਕ ਹੈ। ਭੱਬਾ ਨਾਣੇ ਹੋੜਾ ਈੜੀ ਬਿਹਾਰੀ ਐੜੇ ਕੰਨਾ, ਭਣੋਈਆ, ਠੀਕ ਹੈ। ਅੱਗੇ ਮਾਮੀ ਦਾ ਮਾਮਾ, ਚਾਚੀ ਦਾ ਚਾਚਾ, ਭੂਆ, ਫੁੱਫੜ।
ਅੱਗੇ ਹੈਗਾ ਵਚਨ ਬਦਲੋ। ਤਾਂ ਦੇਖੋ, ਇੱਥੇ ਲਿਖਿਆ ਇੱਕ ਗੁਬਾਰਾ, ਹਨਾ? ਜਦੋਂ ਆਪਾਂ ਇਹਦੇ ਨਾਲ ਹੁਣ ਗਿਣਤੀ ਲਿਖਤੀ, ਦੇਖੋ, ਇੱਕ ਗੁਬਾਰਾ, ਤਾਂ ਇਹਦੇ ਤੋਂ ਪਤਾ ਲੱਗਦਾ ਕਿ ਇੱਕ ਗੁਬਾਰਾ ਹੀ ਆ। ਪਰ ਜਦੋਂ ਆਪਾਂ ਬਹੁਤ ਸਾਰੇ ਬਣਾਉਣੇ ਆ, ਤਾਂ ਆਪਾਂ ਇਹਦੇ ਨਾਲ ਕੁਛ ਕਿਹੜਾ ਵੀ ਗਿਣਤੀ ਕੋਈ ਵੀ ਲਾ ਸਕਦੇ ਹਾਂ, ਜਿਵੇਂ 7 ਗੁਬਾਰੇ, 8 ਗੁਬਾਰੇ, ਹਨਾ? ਜਦੋਂ ਗਿਣਤੀ ਦੇ ਵਿੱਚ ਜ਼ਿਆਦਾ ਹੋ ਗਿਆ, ਤਾਂ ਫਿਰ ਨਾਲ ਆਪਾਂ ਨੂੰ ਜਿਹੜਾ ਸ਼ਬਦ ਹੈ ਉਹ ਵੀ ਆਪਾਂ ਨੂੰ ਬਦਲਣਾ ਪਊਗਾ ਨਾ, ਤਾਂ ਉੱਥੇ ਗੁਬਾਰੇ ਆਊਗਾ। ਸੋ ਇਸੇ ਤਰ੍ਹਾਂ ਇੱਕ ਪਕੌੜਾ, ਦੋ ਪਕੌੜੇ, ਇੱਕ ਸਮੋਸਾ, ਚਾਰ ਸਮੋਸੇ, ਇੱਕ ਕੁਲਚਾ, ਛੇ ਕੁਲਚੇ, ਇੱਕ ਕੁੱਤਾ, ਪੰਜ ਕੁੱਤੇ। ਠੀਕ ਹੈ। ਅੱਗੇ ਹੈਗਾ ਦੇਖੋ ਰਚਨਾਤਮਕ ਵਿਕਾਸ। ਤੁਸੀਂ ਆਪਣਾ ਜਨਮ ਦਿਨ ਕਿਵੇਂ ਮਨਾਇਆ, ਕੁਝ ਸਤਰਾਂ ਲਿਖੋ। ਸਤਰਾਂ ਮਤਲਬ ਲਾਈਨਾਂ ਲਿਖੋ ਕੁਝ, ਹੈ ਨਾ? ਆਪਾਂ ਨੂੰ ਇਹ ਜਗ੍ਹਾ ਦਿੱਤੀ ਹੋਈ ਹੈ, ਇੱਥੇ ਆਪਾਂ ਕੁਝ ਲਾਈਨਾਂ ਲਿਖ ਸਕਦੇ ਹਾਂ ਆਪਣੀ ਮਰਜ਼ੀ ਦੇ ਨਾਲ। ਤੁਸੀਂ ਆਪਣਾ ਦੇਖੋ ਜਨਮ ਦਿਨ ਮਨਾਉਂਦੇ ਹੀ ਹੋ, ਤਾਂ ਤੁਹਾਨੂੰ ਜਿਵੇਂ ਠੀਕ ਲੱਗਦਾ ਤਾਂ ਉਸੇ ਤਰ੍ਹਾਂ ਹੀ ਤੁਸੀਂ ਜਿਵੇਂ ਵੀ ਤੁਸੀਂ ਆਪਣਾ ਜਨਮ ਦਿਨ ਮਨਾਉਂਦੇ ਹੋ, ਤਾਂ ਕੁਛ ਕੁ ਲਾਈਨਾਂ ਇੱਥੇ ਆਪਣੇ ਅਨੁਸਾਰ ਲਿਖ ਸਕਦੇ ਹੋ। ਜਿਵੇਂ ਤੁਸੀਂ ਲਿਖ ਸਕਦੇ ਹੋ ਕਿ ਮੈਂ ਆਪਣਾ ਜਨਮ ਦਿਨ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਨਾਲ ਮਿਲ ਕੇ ਮਨਾਇਆ, ਅਸੀਂ ਸਾਰਿਆਂ ਨੇ ਖੂਬ ਮਜ਼ੇ ਕੀਤੇ, ਹੈ ਨਾ? ਮੈਨੂੰ ਆਪਣੇ ਜਨਮ ਦਿਨ 'ਤੇ ਬਹੁਤ ਆਨੰਦ ਆਇਆ। ਮਤਲਬ ਕੋਈ ਵੀ ਲਾਈਨਾਂ ਲਿਖ ਸਕਦੇ ਹੋ। ਠੀਕ ਹੈ। ਅੱਗੇ ਦੇਖੋ 10ਵਾਂ ਪ੍ਰਸ਼ਨ, ਇਹਨਾਂ ਨੇ ਆਪਾਂ ਨੂੰ ਕਲਰ ਦੀਆਂ ਤਸਵੀਰਾਂ ਦਿੱਤੀਆਂ, ਅਲੱਗ-ਅਲੱਗ ਕਲਰਸ ਦੀਆਂ, ਅਲੱਗ-ਅਲੱਗ ਰੰਗਾਂ ਦੀਆਂ ਤਸਵੀਰਾਂ ਦਿੱਤੀਆਂ। ਤਾਂ ਇਹਨਾਂ ਨੇ ਇੱਥੇ ਦਿੱਤੇ ਵੀ ਹੈ ਸਾਰੇ ਰੰਗਾਂ ਦੇ ਨਾਮ। ਦੇਖੋ, ਆਪਾਂ ਉੱਥੋਂ ਹੀ ਚੂਜ਼ ਕਰਕੇ ਇੱਥੇ ਜਿੱਥੇ ਖਾਲੀ ਥਾਂ ਦਿੱਤੀ ਹੈ ਉੱਥੇ ਆਪਾਂ ਭਰਨੇ ਆ। ਦੇਖੋ, ਪਹਿਲਾ ਜਿਹੜਾ ਹੈਗਾ ਉਹ ਹੈਗਾ ਨਾਰੰਗੀ, ਠੀਕ ਹੈ। ਅੱਗੇ ਪੀਲਾ, ਨੀਲਾ, ਲਾਲ, ਠੀਕ ਹੈ। ਅੱਗੇ ਹੈਗਾ ਗੁਲਾਬੀ, ਕਾਲਾ ਤੇ ਹਰਾ, ਠੀਕ ਹੈ। ਅੱਗੇ ਹੈਗਾ ਮੇਰਾ ਮਨਪਸੰਦ ਰੰਗ ਡੈਸ਼ ਹੈ। ਤੁਹਾਡਾ ਜਿਹੜਾ ਵੀ ਮਨਪਸੰਦ ਰੰਗ ਹੈ, ਚਿੱਟਾ, ਕਾਲਾ, ਪੀਲਾ, ਗੁਲਾਬੀ, ਹੈ ਨਾ, ਜੋ ਵੀ, ਉਹੀ ਤੁਸੀਂ ਇੱਥੇ ਲਿਖ ਸਕਦੇ ਹੋ ਆਪਦੇ ਅਨੁਸਾਰ। ਠੀਕ ਹੈ ਬੇਟਾ, ਇਹ ਸੀ ਆਪਣਾ ਜਿਹੜਾ ਪਾਠ ਪੰਜਵਾਂ ਗੁਬਾਰੇ, ਉਹਦਾ ਪਿਛਲਾ ਅਭਿਆਸ ਕਾਰਜ। ਤੁਸੀਂ ਇਹਦੇ ਤੋਂ ਮਦਦ ਲੈ ਸਕਦੇ ਹੋ। ਤੁਸੀਂ ਇਹਦੇ ਤੋਂ ਮਤਲਬ ਵੀਡੀਓ ਤੋਂ ਮਦਦ ਲੈ ਕੇ ਇਹਨੂੰ ਜਿਹੜਾ ਹੈਗਾ ਸੋਲਵ ਕਰ ਸਕਦੇ ਹੋ। ਠੀਕ ਹੈ, ਇੱਕ ਵਾਰ ਮੈਂ ਫਿਰ ਤੁਹਾਨੂੰ ਦਿਖਾ ਦਿੰਦੀ ਹਾਂ ਇਹ ਸਾਰੇ ਪ੍ਰਸ਼ਨ ਉੱਤਰ ਆਪਣੇ। ਤੇ ਪ੍ਰਸ਼ਨ ਉੱਤਰ ਜੇ ਤੁਸੀਂ ਕਾਪੀ ਤੇ ਲਿਖਣੇ ਵੀ ਆ, ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਇਹਨੂੰ ਤੁਸੀਂ ਕਾਪੀ ਤੇ ਲਿਖ ਸਕਦੇ ਹੋ ਤੇ ਤੁਹਾਨੂੰ ਬਹੁਤ ਮਦਦ ਮਿਲੂਗੀ। ਧੰਨਵਾਦ।